ਤੁਨ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਪਾਂ ਕੋਈ ਵੀ ਹੈ ਨਾ ਸਟੇਟਮੈਂਟ ਨਾ ਪਰਸਨਲੀ ਜਾਰੀ ਕਰੀਏ ਜਾਂ ਕੁਝ ਵੀ ਹੈ ਨਾ ਕੱਲ ਦਾ ਬਹੁਤ ਜ਼ਿਆਦਾ ਪੈਨਿਕਾ ਲੋਕਾਂ ਦੇ ਵਿੱਚ ਨਾ ਰਾਜਵੀਰ ਨੂੰ ਚਾਹਣ ਵਾਲਿਆਂ ਦੇ ਵਿੱਚ ਜਿਹੜੇ ਫੈਮਿਲੀ ਮੈਂਬਰਸ ਨੇ ਹੋਰ ਸਾਰੇ ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਨਾ ਤੇ ਵੀ ਇਦਾਂ ਹੋ ਗਿਆ ਜੀ ਉਦਾਂ ਹੋ ਗਿਆ ਪੋਸਟਾਂ ਬਹੁਤ ਗਲਤ ਪਾ ਰਹੇ ਨੇ ਲੋਕ ਨਾ ਸੋ ਸਾਰਿਆਂ ਨੂੰ ਹੱਥ ਜੋੜ ਕੇ ਦੀ ਬੇਨਤੀ ਕਰਦੇ ਆ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਹਾ ਤੇ ਕੱਲ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ ਰਿਕਵਰ ਕਰ ਚੁੱਕਿਆ ਉਹ ਹਨਾ ਤੇ ਕੱਲ ਸਾਰਾ ਕੁਝ ਆਰਟੀਫੀਸ਼ਲ ਸੀਗਾ 20 ਲੀਟਰ ਦੇ ਉੱਤੇ ਸੀਗਾ ਨਾ ਅੱਜ ਉਹ ਆਪ ਵੀ ਨੋਰਮਲ ਹੈ ਨਾ ਵੀ ਸਾਹ ਲੈ ਰਿਆ ਪਲਸ ਵੀ ਨੋਰਮਲ ਆ ਕੱਲ ਨਾਲੋਂ ਤੇ ਜਿੰਨਾ ਕੱਲ ਡਰ ਸੀਗਾ ਵੀ ਇੰਦਰੀਆਂ ਜਾਦੇ ਨੇ ਸਾਰਾ ਕੁਝ ਹਨਾ ਉਹ ਵੀ ਹੁਣ ਐਮ ਆਰ ਆਈ ਵਗੈਰਾ ਕਰਦੇ ਨੇ ਸਾਰਾ ਕੁਝ ਹਨਾ ਉਹ ਵੀ 19 ਉਹਨਾਂ ਡੈਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੈਮੇਜ ਹੈ ਨਾ ਬਾਕੀ ਚਲੋ ਸਾਰਾ ਕੁਝ ਟੈਕਨੀਕਲੀ ਦਾ ਡਾਕਟਰ ਸਾਹਿਬ ਦੱਸਦੇ ਨੇ ਪਰ इमोशनलੀ ਵੀ ਬਹੁਤ ਇਦਾਂ ਦੇ ਚਮਤਕਾਰ ਹੀ ਕਹ ਲੋ ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ ਉਦੋਂ ਵੀ ਅੱਖ ਚੁਪਾਣੀ ਆਇਆ ਹਨ ਕੁਝ ਗੱਲਾਂ ਜਦੋਂ ਉਹਨਾਂ ਨੇ ਕਰੀਆਂ ਉਹ ਸਭ ਤੋਂ ਪੋਜ਼ਿਟਿਵ ਸਾਈਨ ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹ ਹੀ ਆ ਪਤਾ ਕੀ ਆ ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ ਆਪਾਂ ਉਹਦੇ ਨਾਲ ਹੀ ਕੋਈ ਗੱਲਬਾਤ ਕਰੀਏ ਆਪਾਂ ਜਦੋਂ ਕਿਸੇ ਦਾ ਵੀ ਮੂਰੇ ਮੈਕ ਕਰਦੇ ਨੇ ਕੋਈ ਕੁਝ ਵੀ ਕਹਿ ਹੁੰਦਾ ਨਾ ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਉਯੋਗ ਦਾ ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੰਨਾ ਜੇ ਕੋਈ ਵਧੀਆ گاਉਂ ਦਾ ਸਚੱਜਾ گاਉਂ ਦਾ ਜਿਹੜੀ ਰਿਸਪੈਕਟ ਕਰਦੇ ਨੇ ਲੋਕ ਕਿੰਨਾ ਪਿਆਰ ਕਰਦੇ ਨੇ ਦੁਨੀਆਂ ਤੇ ਕੋਨੇ ਕੋਨੇ 'ਚ ਸਾਰੇ ਲੋਕਾਂ ਦੇ ਅੰਦਰ ਦਰਦ ਆ ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਹਨ ਤੇ ਸਾਰੇ ਸੁਨੇਹੇ ਭੇਜ ਰਹੇ ਨੇ ਸਾਰੇ ਇੱਥੇ ਆ ਰਹੇ ਨੇ ਹੁਣ ਇਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀ ਕਰਦਾ ਸੀ ਹਨ ਅੱਜ ਆਪਾਂ ਦੱਸ ਸਕਦੇ ਆ ਇਹ ਗੱਲ ਵੀ ਕੱਲ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ ਜਿਹੜੇ ਨੂੰ ਇੱਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਖਰਾ ਕੇ ਆਉਂਦਾ ਸੀਗਾ ਸੋ ਕਹਿਣ ਤੋਂ ਭਾਵੇਂ ਆ ਵੀ ਮਹਾਰਾਜ ਤੇ ਹੁਣ ਪਹਿਲਾਂ ਨਾਲੋਂ ਚੜ੍ਹਦੀ ਕਲਾ ਪਾਈਪਾਂ ਵੀ ਰਿਮੂਵ ਕਰਤੀਆਂ ਤੇ ਸਾਰੇ ਜਾਨੇ ਕੁਲਵਿੰਦਰ ਬਿੱਲਾ ਨਾਲ ਹੀ ਆ ਨਾ ਤੇ ਕਮਰਬਾਈਆ ਗਰੇਵਾਲ ਆਪਣਾ ਉੱਤੀ ਆ ਨਾ ਤੇ ਉਹ ਸਾਰੇ ਜਾਨੇ ਬਹੁਤ ਅੱਜ ਮਤਲਬ ਸੁੱਖ ਦਾ ਸਾਹ ਆਇਆ ਯਾਨੀ ਸਾਰਿਆਂ ਨੂੰ ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਸਿਸਟਮ ਤੇ 4 ਸੀ ਅੱਜ 1 ਰਹਿ ਗਿਆ ਹਾਂਜੀ ਕੱਲ 4 ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਸੀ ਅੱਜ 1 ਤੇ ਹੈਗੇ ਨੇ ਮੈਂ ਤੁਹਾਨੂੰ ਇਹ ਹੀ ਕਹ ਰਾਂ ਵੀ ਟੈਕਨੀਕਲੀ ਸਾਨੂੰ ਉਵੇਂ ਨਹੀਂ ਪਤਾ ਪਰ ਇਹ ਵੀ ਆਪਣਾ ਕੱਲ੍ਹ ਨਾਲੋਂ ਚੜਦੀ ਕਲਾ ਚੱਜਾ ਕਿਉਂਕਿ ਮਨਨ ਦਾ ਵੀ ਆਪਦੇ ਨਾਲ ਲੜਨਾ ਪੈਂਦਾ ਸੋ ਯੋਧਿਆਂ ਵਾਂਗੂ ਆਪਦੇ ਨਾਲ ਲੜ ਰਿਹਾ ਤੇ ਕੁਝ ਚੀਜ਼ਾਂ ਨੂੰ ਮਹਿਸੂਸ ਕਰਨ ਲੱਗਿਆ ਇਹ ਬਹੁਤ ਪੋਜ਼ਿਟਿਵ ਸਾਈਨ ਹੈ ਹਰ ਵੇਲੇ ਜਦੋਂ ਆਪਾਂ ਕਿਉਂਕਿ ਆਪ ਸਧਾਰਨ ਪਰਿਵਾਰਾਂ ਦੇ ਪਿੰਡਾਂ ਵਾਲੇ ਆ ਤਾਂ ਜਿਹੜੇ ਲੋਕ ਆਪ ਨੂੰ ਦੇਖ ਰਹੇ ਉਹਦਾ ਹੀ ਸਮਝਣਾ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ ਇੱਕ ਅੰਧ ਨੇ ਇੱਕ ਤਾਂ ਹਾਵ ਭਾਵ ਤੋਂ ਪਤਾ ਲੱਗ ਜਾਂਦਾ ਇੱਕ ਹਾਲਾਤ ਜਿਹੜੇ ਬਹੁਤ ਕੁਝ ਸਾਫ਼ ਕਰਦੇ ਆ ਜਿਵੇਂ ਤੁਸੀਂ ਕਿਹਾ ਕਿ ਅੱਖ ਚੋਂ ਪਾਣੀ ਆਇਆ ਕੋਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਹੈ ਮਾਤਾ ਥੋੜੀ ਹੌਸਲੇ ਚ ਉਹਦਾ ਪਰਿਵਾਰ ਹੌਸਲੇ ਚ ਲੱਗਦਾ ਮਾਤਾ ਕੱਲ ਵੀ ਚੜਦੀ ਕਲਾ ਚ ਨਹੀਂ ਮਾਤਾ ਮਾਤਾ ਬਹੁਤ ਚੜਦੀ ਕਲਾ ਚ ਨੇ ਕੱਲ ਦੇ ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਹੈ ਰੂਹ ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ ਤੇ ਉਹੀ ਗੱਲ ਹੋਈ ਆ ਸਾਡੀਆਂ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਨਹੀਂ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ ਤੇ মিডিਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ ਤੇ ਕੋਈ ਪਰ ਹਿੱਲਿਆ ਮਾੜਾ ਮੂਡ ਆਂਦੀਆਂ ਮੈਂ ਤੁਹਾਨੂੰ ਦੱਸਿਆ ਕੋਈ ਪਾਣੀ ਆਇਆ ਅੱਖ ਤੋਂ ਨਾ ਤੇ ਇੱਕ ਦੋ ਘਟਨਾ ਇਦਾਂ ਇਦਾਂ ਦੀ ਹੋ ਰਹੀਆਂ ਨੇ ਹਾਂ ਦੀਆਂ ਦੀਆਂ ਜੀ ਇੱਕ ਉਹਨਾਂ ਦੇ ਦੋਸਤ ਦਾ ਬਹੁਤ ਕਲੋਜ਼ ਉਹਨੇ ਜਾ ਕੇ ਕਿਹਾ ਰਾਜਵੀਰ ਨੂੰ ਹੱਥ ਵੜ ਕੇ ਵੀ ਅਜੇ ਤੂੰ ਪ੍ਰੋਗਰਾਮ ਲਾਉਣੇ ਨੇ ਹੋਰ ਵੀ ਹਨਾ ਉਦੋਂ ਵੀ ਅੱਖ ਚ ਮਤਲਬ ਪਾਣੀ ਆਇਆ ਹਨਾ ਸੋ ਇਹ ਪੋਜ਼ਿਟਿਵ ਸਾਈਨ ਨੇ ਵੀ ਉਹ ਅੰਦਰੋਂ ਲੜ ਰਿਹਾ ਹਨਾ ਤੇ ਰਿਸਪੌਂਡ ਕਰਦਾ ਜਦੋਂ ਵੀ ਆ ਕੇ ਹਾਂ ਦੀਆਂ ਦੀਆਂ ਸੋ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ